ਦੋਸਤੋ, ਹੁਣ ਤਾਂ ਹੱਦ ਹੀ ਹੋ ਗਈ। ਜੇਕਰ ਤੁਸੀਂ ਦੁਕਾਨਦਾਰੀ ਕਰਦੇ ਹੋ ਤੇ ਆਪਣੇ ਦੁਕਾਨ ਦਾ ਖਿਆਲ ਤੁਹਾਨੂੰ ਖੁਦ ਹੀ ਰੱਖਣਾ ਪੈਣਾ ਹੈਗਾ ਆ। ਇੱਕ ਤਾਜ਼ਾ ਮਾਮਲਾ ਤੁਹਾਨੂੰ ਘਟਨਾ ਦਿਖਾਉਣ ਜਾ ਰਹੇ, ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ ਕਿ ਇੱਕ ਦੁਕਾਨਦਾਰ ਕਿਸੇ ਕੰਮ ਦੁਕਾਨ ਨੂੰ ਛੱਡ ਕੇ ਥੋੜਾ ਗਾਂਹ ਪਿਛਾਂਹ ਹੋਇਆ ਸੀ, ਲੇਕਿਨ ਇੱਕ ਚੋਰ ਸਮਾਨ ਲੈਣ ਦੇ ਬਹਾਨੇ ਉਹਦੀ ਦੁਕਾਨ ਦੇ ਵਿੱਚ ਵੜ ਗਿਆ ਤੇ ਸਮਾਨ ਚੋਰੀ ਕਰਨ ਲੱਗ ਪਿਆ, ਜਿਸ ਤੋਂ ਬਾਅਦ ਤੁਰੰਤ ਉਸ ਵੇਲੇ ਮਾਲਕ ਉੱਪਰ ਆਉਣ ਤੋਂ ਬਾਅਦ ਉਹਨੂੰ ਫੜ ਤਾਂ ਲਿੱਤਾ ਗਿਆ, ਨਾਲ ਦੇ ਨਾਲ ਸੇਵਾ ਪਾਣੀ ਵੀ ਉਹਦਾ ਚੰਗੀ ਤਰ੍ਹਾਂ ਕੀਤਾ, ਲੇਕਿਨ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੱਤੀ ਗਈ ਔਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਲੇਕਿਨ ਹੌਸਲੇ ਦੇਖੋ ਇਹਨਾਂ ਨਸ਼ੇੜੀ ਚੋਰਾਂ ਦੇ ਕਿ ਸ਼ਰੇਆਮ ਦਿਨ ਦਿਹਾੜੇ ਹੀ ਇਸ ਤਰ੍ਹਾਂ ਦੀ ਹਰਕਤਾਂ ਦੇ ਉੱਤੇ ਉਤਰ ਆਏ ਹੈਗੇ ਨੇ। ਅੱਗੇ ਸੁਣਦੇ ਹੁੰਦੇ ਸਾਂ ਕਿ ਹਮੇਸ਼ਾ ਰਾਤ ਨੂੰ ਚੋਰੀਆਂ ਹੁੰਦੀਆਂ, ਜਾਂ ਕੋਈ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਵੇ ਕਿ ਜਾਂ ਕੋਈ ਤਾਲਾ ਵੱਜਾ ਹੋਵੇ ਕਿ ਜਾਂ ਫਿਰ ਕੋਈ ਚੀਜ਼ ਖੁੱਲ੍ਹੀ ਰਹਿ ਜਾਏ ਕਿ ਚੋਰ ਚੋਰੀ ਕਰਕੇ ਲੈ ਜਾਂਦੇ ਹੈਗੇ ਨੇ। ਹੁਣ ਤਾਂ ਚਿੱਟੇ ਦਿਨ ਹਜ਼ਾਰਾਂ ਲੋਕਾਂ ਦੀ ਲੰਘਦੇ ਹੋਏ ਵੀ ਇਹ ਜਿਹੜੇ ਹੈਗੇ ਆ ਆਪਣੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਹੈਗੇ ਨੇ। ਕੀ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ? ਜਰੂਰ ਆਪਣੇ ਕਮੈਂਟ ਕਰਿਓ ਕਿ ਇਹ ਨਸ਼ੇ ਦੇ ਵਿੱਚ ਕਰਦੇ ਨੇ ਕਿ ਜਾਂ ਫਿਰ ਇਹਨਾਂ ਦੀ ਦਲੇਰੀ ਹੀ ਇੰਨੀ ਵੱਧ ਚੁੱਕੀ ਹੋਈ ਹੈ।
ਵੜ ਗਿਆ, ਕੀ ਗੱਲ?
ਯਾਰ, ਇੱਕ ਮਿੰਟ ਬੰਦ ਕਰੋ।
ਇੱਕ ਮਿੰਟ, ਕੀ ਨਾਂ ਤੇਰਾ? ਕਿੱਥੋਂ ਦਾ ਆ?
ਇਹਦੀ ਜੇਬ 'ਚ ਸਿਰਿੰਜ ਵੀ ਨਿਕਲੀ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕਿੱਥੋਂ ਦਾ ਆ? ਥੋੜਾ ਥੋੜਾ ਜਿਹਾ ਦੇ ਦੋ ਉਹਨੂੰ, ਕੁਛ ਹੋਣਾ ਚਾਹੀਦਾ ਯਾਰ।
ਟੀਕਾ ਲਾਉਣ ਡਿਆ ਸਾਈਆਂ ਨੂੰ, ਕੀ ਹੋਣਾ?
ਕੀ ਨਾਂ ਤੇਰਾ? ਕਿੱਥੋਂ ਦਾ ਆ? ਹੈਂ? ਓ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਖਬਰ ਤੇ ਖਿੱਚ ਲਓ।
ਕੀ ਨਾਂ ਤੇਰਾ? ਕਿੱਥੋਂ ਦਾ ਆ? ਗਾਲੜੀ ਦਾ। ਕੀ ਨਾਂ ਤੇਰਾ?
ਮਨੀਸ਼ ਸ਼ਰਮਾ।
ਇੱਥੇ ਕੀ ਕਰਨ ਆਇਆ ਸੀ? ਆ ਚੋਰੀ ਕਿਉਂ ਕੀਤੀ ਆ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਹੈਂ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਨਸ਼ੇ ਦੀ ਹਾਲਤ ਨਾਲ ਹੋ ਗਿਆ ਆ। ਤੇ ਕਿੰਨੇ ਪੈਸੇ ਕੱਢੇ ਸੀ?
ਸਾਰੇ ਪੈਸੇ।
ਸਾਰੇ ਪੈਸੇ ਕੱਢ ਲਏ ਇਹਨਾਂ ਦੇ?
ਦੇ ਤੇ ਵਾਪਸ।
ਵਾਪਸ ਤੂੰ ਥੋੜੇ ਦਿੱਤੇ ਆ, ਉਹਨੇ ਆਪੇ ਕੱਢੇ ਆ।
ਉਹ ਤੇ ਕਢਾਏ ਆ ਭਾਈ।
ਉਹਦੇ ਕਢਾਏ ਆ। ਕਿਉਂ ਕਰਦਾ ਚੋਰੀਆਂ?
ਨਸ਼ਾ ਕਰਦਾ ਭਾਈ।
ਨਸ਼ਾ ਕਰਦਾ ਆ?
ਹੋਰ ਕੌਣ ਨਾਲ?
ਹੋਰ ਕੌਣ ਤੇਰੇ ਨਾਲ? ਨਸ਼ਾ ਕਿੱਥੋਂ ਲਿਆਂਦਾ ਤੂੰ?
ਬਹਿਰਾਮਪੁਰੋਂ।
ਬਹਿਰਾਮਪੁਰੋਂ ਲਿਆਂਦਾ ਨਸ਼ਾ, ਕਿਹਦੇ ਕੋਲ ਲਿਆਂਦਾ?
ਮੋਟੂ।
ਮੋਟੂ ਕੋਲ। ਕਿੱਥੇ ਆ ਅੱਡਾ ਉਹਦਾ ਬਹਿਰਾਮਪੁਰ ਦਾ? ਸਾਂਸੀਆਂ ਦਾ ਮਹੱਲਾ। ਸਾਂਸੀਆਂ ਦੇ ਮਹੱਲੇ ਲਿਆਂਦਾ। ਕਿੰਨੇ ਦਾ ਲਿਆ ਕੇ ਆਨਾ?
1500 ਰੁਪਏ।
1500 ਰੁਪਏ ਰੋਜ਼ ਲਿਆਨਾ? ਤੇ ਰੋਜ਼ ਕਿੱਥੋਂ ਆਂਦੇ ਪੈਸੇ ਫਿਰ?
ਕਦੀ ਆਪਣੇ ਘਰੋਂ ਕੱਢ।
ਹੈਂ?
ਘਰੋਂ ਕੱਢ ਲੈਣਾ ਕਿਸੇ ਮੁੰਡੇ ਦਾ।
ਮੈਂ ਕਿਹਾ ਤੇਰੇ ਨਾਲ ਗੱਲ ਹੋਈ ਕੋਈ।
ਅੱਜ ਦਿਨੇ ਦੁਪਹਿਰੀ ਕਿੱਦਾਂ ਵੜ ਗਿਆ ਅੰਦਰ? ਯਾਰ, ਇੱਕ ਮਿੰਟ। ਹਾਂਜੀ, ਕੀ ਕਹਿਣਾ ਚਾਹੋਗੇ? ਚੋਰੀ ਦਿਨੇ ਦੁਪਹਿਰੀ ਕਰਦਾ ਪਿਆ ਸੀ ਇਹ, ਪੇਚਕਸ ਨਾਲ ਖੋਲ੍ਹੀ ਇਹਨੇ।
ਸਰ, ਹੁਣ ਅਸੀਂ ਮੌਕੇ ਤੇ ਆਏ ਆਂ, ਆਪਾਂ ਇਹਨਾਂ ਨੂੰ ਉੱਥੇ ਥਾਣੇ ਲਿਜਾ ਕੇ ਅਫਸਰਾਂ ਦੇ ਹਵਾਲੇ ਕਰਾਂਗੇ। ਅੱਗੇ ਜੋ ਕਾਰਵਾਈ ਅਮਲ ਦੇ ਵਿੱਚ ਅਫਸਰਾਂ ਦੇ ਨੋਟਿਸ ਵਿੱਚ ਲਿਆ ਕੇ ਕੀਤੀ ਜਾਊਗੀ।
ਇੱਕ ਇਹਦੀ ਜੇਬ ਚੋਂ ਇਹ ਨਿਕਲਿਆ ਸਿਰਿੰਜ ਦੇ। ਹਾਂਜੀ, ਪੁੱਛਿਆ ਨਸ਼ਾ ਕਿੱਥੋਂ ਲਿਆਂਦਾ? ਇਹ ਕਹਿੰਦਾ ਮੈਂ ਬਹਿਰਾਮਪੁਰੋਂ ਲਿਆਂਦਾ। ਉਹ ਦੱਸਿਆ ਕਿਹਦੇ ਕਿਹਦੇ ਕੋਲ ਲੈ ਕੇ ਆਂਦਾ ਪਿਆ।
ਸਰ, ਪੂਰੀ ਵੈਰੀਫਾਈ ਕਰਦੇ ਆਂ ਤੇ ਕਰਕੇ ਉੱਥੇ ਪੂਰੀ ਤਫਤੀਸ਼ ਕਰਕੇ ਫਿਰ ਇੱਥੇ ਕਾਰਵਾਈ ਕਰਾਂਗੇ। ਹਾਂਜੀ।
ਤੋਂ ਲੈ ਚੱਲਿਓ ਜੀ ਇਹਨਾਂ ਨੂੰ।
ਸਰ, ਹਾਂਜੀ।
ਤਾਂ ਇਹ ਪੁਲਿਸ ਆ ਗਈ ਹੈ ਜੀ ਮੌਕੇ ਦੇ ਉੱਪਰ, ਇਹਨਾਂ ਨੂੰ ਲੈ ਕੇ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ।